ਇੱਧਰ ਇਹਨਾਂ ਨੇ ਕੰਮ ਸ਼ੁਰੂ ਕਰਤਾ ਜੀ ਹੈ। ਅੱਗੇ ਬਬਲੂ ਵੀ ਨੇ ਸ਼ਰ ਅਹ ਕੀ ਸ਼ਰਦਾਈ ਬਣਾ ਕੇ ਪਿਆਈ ਸੀ, ਤੇ ਅੱਜ ਮੰਮੀ ਆਂਦੇ ਮੈਂ ਸ਼ਰਬਤ ਬਣਾ ਕੇ ਪਿਆਉਣੀ ਤੁਹਾਨੂੰ।
ਹੂੰ ਗਰਮੀਆਂ ਦਾ ਸ਼ਰਬਤ ਦਵਾਣਾ।
ਗਰਮੀ ਬੜੀ ਹੋ ਗਈ ਆ ਤੇ ਮੈਂ ਚਲੋ ਬਣਾ ਦਈਏ ਬੱਚਿਆਂ ਨੂੰ।
ਪਿਛਲੀ ਵਾਰੀ ਵੀ ਅਸੀਂ ਬਣਾਇਆ ਸੀ, ਪਰ ਉਦੋਂ ਆਪਾਂ ਵਲੋਗ ਨਹੀਂ ਬਣਾਉਂਦੇ ਹੁੰਦੇ ਹਨਾ ਮੰਮੀ ਜੀ? ਪਿਛਲੀਆਂ ਗਰਮੀਆਂ ਪਿਛਲੀ ਨਹੀਂ ਪਿਛਲੀ ਗਰਮੀਆਂ ਦੇ ਵਿੱਚ ਨਹੀਂ ਸਾਡਾ ਚੈਨਲ ਹੈਗਾ ਸੀ ਹਨਾ ਅਮਨ?
ਹਰ ਗਰਮੀਆਂ 'ਚ ਬਣਾਉਂਦੇ ਆਪਾਂ।
ਹੂੰ।
ਅਸੀਂ ਹਰ ਗਰਮੀਆਂ ਬਣਾਉਂਦੇ ਆ ਤੇ ਇਸ ਵਾਰ ਮੈਂ ਕਿਹਾ ਚਲੋ ਅੱਜ ਯਾਰ ਅਸੀਂ ਵਲੋਗ ਵੀ ਬਣਾਉਂਦੇ ਆ। ਮੰਮੀ ਜੀ ਅੱਜ ਲੱਗੇ ਸ਼ਰਬਤ ਬਣਾਉਣ ਤੇ ਮੈਂ ਕਿਹਾ ਚਲੋ ਨਾਲੇ ਤੁਹਾਡੇ ਸਾਰਿਆਂ ਨਾਲ ਵਲੋਗ ਵੀ ਸਾਂਝਾ ਕਰਦੇ ਆ, ਨਾਲੇ ਤੁਹਾਨੂੰ ਵੀ ਵਿਖਾਉਂਦੇ ਆ ਨਾ।
ਹੂੰ।
ਬਾਕੀ ਤੁਸੀਂ ਸਾਰੇ ਜਾਣੇ ਬਣਾਉਣ ਬਣਾਉਂਦੇ ਵੀ ਹੋਣਗੇ ਦੋਰੇ ਬਹੁਤੇ ਹਨਾ ਸਾਰੇ ਜਾਣੇ ਆਪਣੇ ਚੋਂ, ਪਰ ਅਸੀਂ ਵੀ ਹਰ ਜਿਹੜਾ ਵਾ ਗਰਮੀਆਂ ਬਣਾਉਂਦੇ ਆ ਤੇ ਐਰਕਾ ਆਪਾਂ ਵੀ ਵਲੋਗ ਦਾ ਵੀ ਬਣਾ ਕੇ ਟਰਾਈ ਕੀਤਾ। ਆ ਜਾਓ ਜੀ, ਦੱਸਦੇ ਆ ਤੁਹਾਨੂੰ।
ਇੱਕ ਇਹਨਾਂ 'ਚ ਬੀ ਬੜੇ ਹੁੰਦੇ ਆ ਨਾ ਬਬਲੂ।
ਸਾ- ਨਾਲੇ ਵਿੱਚ ਨਾ ਸਾਰੇ ਸਾਡੀ ਫੈਮਿਲੀ ਕਹਿੰਦੇ ਆਂਦੇ ਜਦੋਂ ਬਣਾ ਕੇ ਪੀ ਲੈਂਦੇ ਆ ਤੇ ਫੇਰ ਕਰਕੇ ਕਮੈਂਟ ਕਰਕੇ ਸਾਨੂੰ ਆਂਦੇ ਆ ਵੀ ਦੱਸੋ ਜਾਂ ਆ ਜਾਓ ਹਨਾ।
ਆਹੋ ਇਹ ਵੀ ਗੱਲ ਹੈ।
ਤੇ ਅਸੀਂ ਫੇਰ ਕੀ ਆ, ਫੇਰ ਦੋਹਰੇ ਬਣ ਸਕਦਾ ਵਾ ਹਨਾ, ਜੇ ਅਸੀਂ ਆਹ ਪੀ ਲਿਆ, ਜੇ ਤੁਸੀਂ ਆਓਗੇ ਅਸੀਂ ਫੇਰ ਬਣਾ ਲਾਂਗੇ।
ਆਹ ਤੁਸੀਂ ਆਓ।
ਹਾਂ ਤੇ ਹੋਰ ਨਾਲੇ ਤਾਜ਼ਾ ਤਾਜ਼ਾ ਹਨਾ।
ਹਾਂ, ਹੋਰ ਜਿਹੜੇ ਸਾਨੂੰ ਚਾਹਣ ਵਾਲੇ ਸਾਡੀ ਫੈਮਿਲੀ ਜਿਹੜੇ ਵੀ ਆਉਣਗੇ ਤੇ ਕੋਈ ਗੱਲ ਨਹੀਂ, ਏਡੀ ਕਿਹੜੀ ਗੱਲ ਆ ਵੀ ਅਸੀਂ ਪੀ ਕੇ ਤੇ ਬਾਅਦ ਚੋਂ ਬਣਾਉਣਾ ਹੀ ਨਹੀਂ ਆ।
ਹੂੰ।
ਇਹ ਤੇ ਸਾਡੀ ਗਰਮੀਆਂ ਦੇ ਵਿੱਚ ਆਪਾਂ ਹਫ਼ਤੇ ਬਾਅਦ ਆਪਾਂ ਟਰਾਈ ਕਰਦੇ ਰਹਿੰਦੇ ਆ। ਹੁਣ ਸ਼ਰਦਾਈ ਸੀ ਨਾ, ਉਹ ਵੀ ਆਪਾਂ ਹੁਣ ਹਫ਼ਤਾ ਕੁ ਹੋ ਗਿਆ ਵਾ, ਹੁਣ ਫੇਰ ਉਹਨੂੰ ਟਰਾਈ ਕਰਨਾ ਆਪਾਂ, ਫੇਰ ਬਣਾਉਣੀ ਆ। ਤੇ ਇਹ ਗਰਮੀਆਂ ਦੇ ਵਿੱਚ ਸਾਡੇ ਚੱਲਦੇ ਰਹਿੰਦੇ ਆ। ਇਹ ਐਰਕਾਂ ਆਪਾਂ ਵਲੋਗ ਵਾਲਾ ਸ਼ੁਰੂ ਕੀਤਾ ਤੇ ਹੁਣ ਤੁਹਾਡੇ ਨਾਲ ਸਾਰਿਆਂ ਨਾਲ ਸਾਂਝਾ ਕੀਤਾ।
ਅੱਗੇ ਤੇ ਅਸੀਂ ਅੱਗੇ ਤੇ ਅਸੀਂ ਜਿਹੜੀ ਸ਼ਰਦਾਈ ਚਾਰਾਂ ਪੰਜਾਂ ਦਿਨਾਂ ਬਾਅਦ ਬਣਾ ਲੈਂਦੇ ਹੁੰਦੇ, ਹੁਣ ਜਦੋਂ ਵੀਡੀਓ ਬਣਾਉਣਾ ਟਾਈਮ ਨਹੀਂ ਲੱਗਦਾ, ਇਸ ਕਰਕੇ ਥੋੜ੍ਹਾ ਜਿਹਾ ਹਨਾ ਹਫ਼ਤੇ ਬਾਅਦ ਹੁਣ ਬਣਾਈ ਦੀ ਆ।
ਹਾਂਜੀ ਹਾਂਜੀ।
ਇੱਕ ਬੀ ਬੜੇ ਬਬਲੂ ਇਹਨਾਂ 'ਚ ਨਾ।
ਬਾਕੀ ਆਓ ਤੁਹਾਨੂੰ ਵੀ ਦੱਸਦੇ ਆ ਕਿਵੇਂ ਮੰਮੀ ਜੀ ਬਣਾਉਂਦੇ ਆ ਸ਼ਰਬਤ। ਵੈਸੇ ਤਾਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਵੀ ਜਿਹੜਾ ਵਾ ਉਹ ਦੁਕਾਨ ਇੱਦਾਂ ਨਾ ਆਪਣੇ ਸ਼ੋਪ ਵਗੈਰਾ ਲਾ ਲੈਂਦੇ ਆ। ਕਾਫੀ ਇਹ ਕੰਮ ਟ੍ਰੈਂਡਿੰਗਾਂ 'ਚ ਚੱਲਦਾ ਵਾ ਗਰਮੀਆਂ 'ਚ। ਰਗੜਾ ਵੀ ਜਿਹੜਾ ਲਾਉਂਦੇ ਆ, ਸ਼ਰਦਾਈ ਵਗੈਰਾ, ਉਹ ਵੀ ਸਾਰੇ ਜਾਣੇ ਹਨਾ ਇੱਦਾਂ ਲਾਉਂਦੇ ਆ।
ਹੂੰ।
ਬਾਕੀ ਸਾਡੇ ਨਹੀਂ ਏਰੀਏ ਦੇ ਵਿੱਚ ਇੱਥੇ ਲਾਗੇ ਛਾਗੇ ਕੋਈ ਵੀ ਉਹ ਲਾਉਂਦਾ ਹੈਗਾ, ਕਿਉਂਕਿ ਵੱਡੇ ਵੱਡੇ ਸ਼ਹਿਰਾਂ ਜਿੱਦਾਂ ਅੰਮ੍ਰਿਤਸਰ ਹੋ ਗਿਆ ਨਾ, ਚੰਡੀਗੜ੍ਹ ਹੋ ਗਿਆ, ਮੋਹਾਲੀ ਹੋ ਗਿਆ, ਇੱਧਰਲੀ ਸਾਈਡ ਤੇ ਕਾਫੀ ਇਹ ਜਿਹੜਾ ਚੀਜ਼ਾਂ ਸਟਰੀਟ ਫੂਡ ਹੋ ਗਿਆ ਹਨਾ, ਇਹ ਚੀਜ਼ਾਂ ਇੱਧਰ ਜ਼ਿਆਦਾ ਫੇਮਸ ਆ। ਤੇ ਬਾਕੀ ਆਪਾਂ ਤੇ ਟਰਾਈ ਕਰਦੇ ਰਹਿੰਦੇ ਆ ਹਰ ਗਰਮੀਆਂ,
ਅਸੀਂ ਫੇਮ ਕੋਈ ਨਹੀਂ, ਅਸੀਂ ਫੇਮਸ ਕਰ ਦਾਂਗੇ ਇੱਥੇ।
ਆਪਾਂ ਵੀ ਆਪਣੇ ਪਿੰਡ ਵਿੱਚ ਫੇਮਸ ਕਰ ਦਾਂਗੇ। ਬਾਕੀ ਕਮੈਂਟ ਕਰਕੇ ਦੱਸਿਓ ਕੌਣ ਕੌਣ ਟਰਾਈ ਕਰਦਾ ਹੁੰਦਾ ਵਾ ਇਦਾਂ ਦੀਆਂ ਰੈਸਿਪੀਜ਼ ਆਪਣੀਆਂ। ਤੇ ਬਾਕੀ ਹੁਣ ਮੰਮੀ ਜੀ ਲੱਗੇ ਆ ਬਣਾਉਣ ਸ਼ਰਬਤ, ਕਰਦੇ
ਮੈਂ ਚੱਲ ਪੀਸ ਛੋਟੇ ਛੋਟੇ ਕਰ ਲਈਏ ਨਾ।
ਹੂੰ।
ਛੋਟੇ ਪੀਸ ਵਧੀਆ ਹੋ ਜਾਂਦੇ ਆ, ਕਿਉਂਕਿ ਜਦੋਂ ਇਹ ਜਦੋਂ ਅਸੀਂ ਸਾਰਾ ਚੀਜ਼ਾਂ ਮਿਕਸ ਕੀਤਾ ਤੇ ਇਹਨਾਂ ਜਿਹੜੇ ਦਵਾਣੇ ਆ ਉਹ ਛੋਟੇ ਛੋਟੇ ਪੀਸ ਹੋਣ ਤੇ ਵਧੀਆ ਲੱਗਦੇ ਆ ਹਨਾ, ਜ਼ਿਆਦਾ ਵੱਡੇ ਫਿਰ ਨਹੀਂ ਉਹ ਪੀਤੇ ਨਹੀਂ ਜਾਂਦੇ, ਕਿਸੇ ਵੇਲੇ ਗਲਾਸ 'ਚ ਹੀ ਰਹਿ ਜਾਂਦੇ ਆ, ਤਾਂ ਕਰਕੇ ਛੋਟੇ ਛੋਟੇ ਪੀਸ।
ਹੂੰ।
ਮੰਮੀ ਆਹ ਵਾਲੇ ਪਤੀਲੇ ਵਿੱਚ ਹਨਾ ਕਰਨਾ ਨਾ, ਆਹ ਲਓ ਇਹਦੇ ਵਿੱਚ ਪਾ ਦਿਓ ਤੁਸੀਂ।
ਇਹ ਆ ਹੂੰ। ਆਹੋ ਇਹਦੇ ਇਹਦੇ ਵਿੱਚ ਨਾ ਹੋ ਗਈ ਹੈ।
ਤੇ ਆਹ ਵਾਲਾ ਹੋ ਗਿਆ ਜੇ ਰੈਡੀ।
ਘੁਲ ਗਈ ਸਾਰੀ।
ਮੈਂ ਖੰਡ ਘੋਲਣ ਡਿਆ ਸੀ ਤੇ ਖੰਡ ਘੋਲ ਕੇ ਮੈਂ ਕਰਤੀ ਆ ਰੈਡੀ, ਚਾਹਣੀ ਬਣਾਤੀ ਆ ਮੈਂ। ਚਾਹਣੀ ਆਂਦੇ ਨੇ ਬਣ ਗਈ ਬਣ ਗਈ ਬਸ ਹੁਣ ਤੁਸੀਂ ਅਗਲਾ ਕੰਮ ਰੈਡੀ ਕਰੋ।
ਬਣ ਗਈ ਹੈ?
ਆਜੋ ਹੁਣ ਤੁਹਾਨੂੰ ਅਗਲੇ ਸਟੈਪ ਵਿਖਾਉਂਦੇ ਆ ਕਿਵੇਂ ਕਿਵੇਂ ਕਰਦੇ ਆ ਮੰਮੀ ਜੀ, ਤੇ ਨਾਲ ਨਾਲ ਤੁਸੀਂ ਵੀ ਜਿਨ੍ਹਾਂ ਨੇ ਨਾ ਕੀਤਾ ਉਹ ਟਰਾਈ, ਤੇ ਗਰਮੀਆਂ ਦੇ ਵਿੱਚ ਆਪਣੇ ਬੱਚਿਆਂ ਨੂੰ ਵੀ ਤੇ ਆਪਣੇ ਸਿਆਣਿਆਂ ਬਜ਼ੁਰਗਾਂ ਨੂੰ ਹਨਾ, ਬੱਚਿਆਂ ਨੂੰ ਸਾਰਿਆਂ ਨੂੰ ਬਣਾ ਕੇ ਤੇ ਪਿਆਇਓ।
ਬਸ ਬਹੁਤ ਆ ਇੰਨਾ ਕੁ ਬਣਾਉਣਾ।
ਗਰਮੀ ਦੇ ਵਿੱਚ ਇਹ ਬਹੁਤ ਫੇਮਸ ਵਾ ਤੇ ਵਧੀਆ ਵੀ ਆ, ਠੰਡੀ ਹੁੰਦੀ ਆ ਸ਼ਰਬਤ ਆ ਜੋ ਵੀ ਆਪਾਂ ਲੱਗੇ ਬਣਾਉਣ।
ਹਫ਼ਤੇ 'ਚ ਦੋ ਵਾਰੀ ਬਣ ਜੇ, ਇੱਕ ਵਾਰੀ ਉਹ ਸਰਦਾਈ ਬਣ ਜੇ, ਇੱਕ ਵਾਰੀ ਆਹ ਬਣ ਜੇ ਤੇ
ਹੋਰ
ਹੁਣ ਮੰਮੀ ਜੀ ਨੇ ਪਾਤਾ ਦੁੱਧ।
ਮੰਮੀ ਨੇ ਸਾਰੇ ਵਿੱਚ ਪਾ ਲੈਣਾ ਸਕੈਚ।
ਕੀ
ਰੂਹ ਅਫਜ਼ਾ ਇਹਦੇ ਵਿੱਚ ਪੈਂਦੀ ਆ, ਰੂਹ ਅਫਜ਼ਾ ਵੀ ਪੈਂਦੀ ਆ ਦੁੱਧ ਦੇ ਵਿੱਚ। ਇਹ ਤੇ ਟੈਟ ਹੀ ਬੜੀ ਆ, ਤੇ ਇਦਾਂ ਨਹੀਂ ਖੁੱਲਣੀ, ਕੋਈ ਕੱਪੜਾ ਹੈਗਾ ਇਹਨਾਂ ਨਾਲ ਖੋਲਦੇ ਆ।
ਇਹ ਚਾਹ ਪਾ ਦਈਏ। ਇਹ 'ਚ ਖੰਡ ਘੋਲੀ। ਸੌਖੀ ਆ ਬਣਾਉਣੀ, ਇੰਨੀ ਔਖੀ ਨਹੀਂ ਹੈ ਨਾ।
ਹਾਂ ਯਾਰ ਤੇ ਖੁੱਲਣ ਹੀ ਨਹੀਂ ਡਈ ਹੈਗੀ।
ਇਹ ਸੀਲ ਹੋਈ ਆ, ਕਰ ਦੇਣਾ ਹੁਣੀ ਖੁੱਲਣੀ।
ਹਾਂ, ਇੰਨਾ ਕਰ ਬਬਲੂ।
ਲਿਆਓ ਦੇਖੀ।
ਇਹਨਾਂ ਕਲਰ ਵਧੀਆ ਹੁੰਦਾ ਹਨਾ। ਵੈਸੇ ਮੰਮੀ ਇਦਾਂ ਵੀ ਅਸੀਂ ਪੀ ਸਕਦੇ ਪਾ ਕੇ ਕੱਲਾ ਹਨਾ, ਇਦਾਂ ਹੀ ਉਹਨਾਂ ਕਲਰ ਜਿਹਾ ਵਧੀਆ ਲੱਗਦਾ ਹਨਾ, ਪਿੰਕ ਪਿੰਕ ਜਿਹਾ।
ਹਾਂ, ਇਦਾਂ ਵੀ ਪੀ ਸਕਦੇ ਆ। ਹਾਂ,
ਹਾਂ
ਥੋੜਾ ਜਿਹਾ ਪਾਉਣਾ, ਇੰਨਾ ਥੋੜੀ ਪਾਉਣਾ, ਥੋੜਾ ਜਿਹਾ ਪਾਉਣਾ।
ਲਓ ਜੀ ਮੰਮੀ ਕਿੰਨਾ ਕੁ ਪਾਉਣਾ ਆ? ਕੜਛੀ ਦੇ ਵਿੱਚ ਹੀ ਪਾ ਲਓ ਐਂ ਕਰਕੇ,
ਕੈਂ ਕਰਕੇ
ਐਂ ਕਰਕੇ। ਚਲੋ ਮਿਲਾਓ ਪਹਿਲਾਂ ਬਸ, ਨਹੀਂ ਕਲਰ ਹੋ ਜਾਊਗਾ ਨਾ ਵਧੀਆ।
ਬਸ ਬਸ, ਬਹੁਤ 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 ਵਾ, ਬਹੁਤ
ਹੋ ਗਿਆ।
ਹੋਰ ਪਾ ਲਓ ਥੋੜਾ ਥੋੜਾ ਜਿਹਾ ਹੈਂ,
ਬਹੁਤ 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 ਵਾ। ਠੀਕ ਆ,
ਲਾਈਟ ਜਿਹਾ ਕਲਰ।
ਥੋੜਾ ਜਿਹਾ ਮੇਰਾ ਦਿਲ ਕਰਨ ਡਿਆ।
ਚੱਲ ਚੱਲ ਬਸ।
ਲਓ ਜੀ, ਇਹਨੂੰ ਥੋੜੀ ਕੁਆਂਟੀਟੀ 'ਚ ਹੀ ਪਾਉਣਾ ਚਾਹੀਦਾ ਵਾ ਕਿਉਂਕਿ ਕਲਰ ਨੂੰ ਹੀ ਇਹ ਰੱਖੀਦਾ ਹਨਾ, ਜ਼ਿਆਦਾ ਵੀ ਨਹੀਂ ਚੰਗਾ ਹੁੰਦਾ।
ਆਹ ਕੜਛੀ ਸਾਡੀ ਛੋਟੀ, ਵੱਡੀ ਨਹੀਂ ਕੜਛੀ, ਛੋਟੀਆਂ ਹੀ ਪਾਈਆਂ।
ਹੂੰ
ਵੈਸੇ ਤੇ ਗੁਲਾਬ ਗੁਲਾਬ ਦੇ ਫੁੱਲਾਂ ਦਾ ਬਣਿਆ ਹੁੰਦਾ ਨਾ ਮੰਮੀ
ਹੂੰ ਬਬਲੂ, ਉਹ ਫੜਾ ਮੈਨੂੰ ਤੇ ਉਹ ਬਰਫ ਫੜਾ ਵਿੱਚ ਕਰੀਏ।
ਰੂਹ ਅਫਜ਼ਾ।
ਬਰਫ ਟੁਕੜੇ ਕਰਨੇ ਜਾਂ ਕਰਕੇ ਲਿਆ ਉੱਥੋਂ ਖਾਈ ਚ ਪਾ ਕੇ।
ਏਦਾਂ ਪਾ ਲਓ ਮੰਮੀ,
ਹਾਂ,
ਇੱਦਾਂ ਪਾ ਲਈਏ।
ਏਦਾਂ ਪਾ ਲਓ, ਵਿੱਚ ਖੁਰ ਜਾਣੀ,
ਆ ਲਓ, ਆ ਵੇਖੋ, ਜਿੰਨਾ ਜਿੰਨਾ ਕੁ ਠੰਡਾ ਹੋ ਜੂ ਉਨਾ ਕੁ ਹੋ ਜੂ, ਫਿਰ ਕੱਢ ਲਾਂਗੇ, ਕੋਈ ਗੱਲ ਨਹੀਂ।
ਏਦਾਂ ਹੀ ਛੋਟੇ ਛੋਟੇ ਹੋਣ ਨਾ, ਛੋਟੇ ਛੋਟੇ ਹੋਣ ਨਾ।
ਆ ਲਓ, ਅਹ ਆਪਣੇ ਕੜਛੀ ਕਰੋ ਨਾ, ਮੈਂ ਇਹਦੇ ਉੱਪਰ ਰੱਖਦਾ।
ਵਿੱਚ ਜਾਣੀ ਸਿੱਧੀ।
ਹੌਲੀ ਜਿਹੀ ਲਓ, ਇਹ ਜਿੰਨੀ ਕੁ ਠੰਡੀ ਹੋ ਜੂ ਉਨੀ ਹੋ ਜੂਗੀ, ਮੁੜ ਕੇ ਬੜਾ ਬਚਾਅ ਕਰਨ ਦੇ।
ਪਾ ਦੀ ਫਿਰ ਵਿੱਚ ਇਹਦੇ,
ਪਾ ਦੋ ਹੈਂ, ਔਰ ਬਸ ਬਸ ਕਰੋ, ਮੈਂ ਦੇਣਾ।
ਵਿੱਚ ਪਾ ਦਈਏ ਮੈਂ ਸਾਰਾ।
ਲਓ ਜੀ, ਸ਼ਰਬਤ ਬਣ ਕੇ ਰੈਡੀ ਹੋ ਗਿਆ ਵਾ। ਹੁਣ ਸਾਰਾ ਥਾਂ ਜਿਹੜਾ ਉਹ ਬਰਫ਼ ਨੇ ਮੱਲਿਆ।
ਬਰਫ ਸਾਡੀ ਘੁੰਮਦੀ ਫਿਰਦੀ ਵਿੱਚ।
ਇੰਨੇ ਤੇ ਠੰਡਾ ਕਰਨਾ ਉਹਨੂੰ।
ਆਹ ਵਿੱਚ ਬੀ ਆ ਬਬਲੂ,
ਚਲੋ ਕੋਈ ਗੱਲ ਨਹੀਂ, ਵੀ ਵੀ
ਕੋਈ ਨਹੀਂ।
ਬੀ ਵਿੱਚ ਆ ਗਏ। ਚੱਲ,
ਕੱਢ ਦੋ ਜਿੰਨੇ ਕੁ। ਸਾਰੇ ਜਾਣੇ ਜ਼ਰੂਰ ਟਰਾਈ ਕਰਿਓ ਆਪਣੇ ਘਰੇ, ਗਰਮੀਆਂ ਦੇ ਵਿੱਚ ਬਹੁਤ ਹੀ ਅ, ਸਵਾਦ ਲੱਗਦਾ ਵਾ ਸ਼ਰਬਤ।
ਦੁੱਧ ਵੀ ਵੈਸੇ ਠੰਡਾ ਹੀ ਆ।
ਮੰਮੀ ਉਹ ਪਾਤਾ ਵਾਲਾ, ਅੱਛਾ ਚਾਹ ਵਾਲਾ ਪਾਤਾ ਵਿੱਚ ਹਨਾ।
ਹੁਣ ਕਈ ਸਾਡੇ ਵੀਰ ਭੈਣਾਂ ਨੇ ਮੈਸੇਜ ਕਰਨੇ ਆ, ਵੇਖ ਕੇ ਮੂੰਹ ਦੇ ਵਿੱਚ ਪਾਣੀ ਆ ਗਿਆ।
ਵਿੱਚ ਪਾਉਣ ਨੂੰ ਤਾਂ ਬਥੇਰਾ ਕੁ ਹੁੰਦਾ, ਮਗਜ ਪਾ ਲਓ, ਚੈਰੀ ਪਾ ਲਓ, ਪਰ ਚੈਰੀ ਮੈਨੂੰ ਪਸ- ਪਸੰਦ ਨਹੀਂ ਹੈਗੀ।
ਚੈਰੀ ਮੈਨੂੰ ਪਸੰਦ ਤੇ ਹੈਗੀ ਆ, ਪਰ ਹੁਣ ਉਹ ਅਵੇਲੇਬਲ ਨਹੀਂ ਹੈਗੀ ਸਾਡੇ ਘਰੇ। ਬਾਕੀ ਮਗਜ ਮੁਗਜ ਜਿਹੜੇ ਆ ਉਹ ਗਰਮ ਹੁੰਦੇ ਆ, ਉਹ ਵੈਸੇ ਨਹੀਂ ਅਸੀਂ ਖਾਂਦੇ।
ਕਤੀਰਾ ਗੂੰਦ ਹੀ ਬਬਲੂ ਪਾ ਸਕਦੇ ਵਿੱਚ ਹਨਾ।
ਕਤੀਰਾ ਗੂੰਦ ਵੀ ਮੰਮੀ ਤੁਹਾਨੂੰ ਪਸੰਦ ਨਹੀਂ ਮੈਨੂੰ ਲੱਗਦਾ ਨਾ।
ਕਤੀਰਾ ਗੂੰਦ ਮੈਨੂੰ ਨਹੀਂ ਚੰਗੀ ਲੱਗਦੀ, ਪਰ ਸਾਡੇ ਕੋਲ ਹੈਗੀ, ਸਗੋਂ ਭੇ ਲੈਣੀ ਪਹਿਲੋਂ ਹਨਾ।
ਹੂੰ।
ਹੂੰ, ਕਾਫੀ ਕੁਛ ਇਹ ਜਿਹੜਾ ਵਾ ਇਹਦੇ ਵਿੱਚ ਪੈ ਸਕਦਾ ਵਾ ਪਾਉਣ ਨੂੰ ਤੇ ਬਥੇਰਾ ਕੁਝ ਪੈ ਸਕਦਾ ਵਾ।
ਉਹ ਫੜਾ ਗਲਾਸ ਬਬਲੂ, ਆਹ ਫੜਾ,
ਜਿੱਦਾਂ ਚੀਆ ਸੀਡਸ ਹੁੰਦੀ ਨਾ, ਚੀਆ ਸੀਡਸ, ਉਹ ਚੀਜ਼ ਜਿਹੜੀ ਚੀਆ ਸੀਡਸ ਹੁੰਦੀ ਉਹ ਬੜੀ ਵਧੀਆ, ਉਹ ਠੰਡੀ ਹੁੰਦੀ ਆ।
ਆਹ ਫੜਾ ਗਲਾਸ।
ਉਹ ਆਪਾਂ ਮੈਂ ਤੇ ਵੈਸੇ ਅਜੇ ਤੱਕ ਕਦੇ ਨਹੀਂ ਪੀਤੀ ਉਹ, ਪਰ ਉਹ ਕਹਿੰਦੇ ਆ ਪੀਣੀ ਚਾਹੀਦੀ ਆ, ਉਹ ਬੜੀ ਵਧੀਆ ਹੁੰਦੀ ਆ। ਉਹ ਵੈਸੇ ਹੀ ਮੰਨ ਲਓ ਉਹਨੂੰ ਨਾ ਕਤੀਰਾ ਗੂੰਦ ਵਾਂਗੂ ਹੀ।
ਪਾਈਏ ਫਿਰ,
ਇੱਕ ਉਹ ਵੀ ਬੜੀ ਸਵਾਦ ਹੁੰਦੀ ਨਾ ਬਰਮੀ।
ਬਰਮੀ ਬੜੀ ਮੰਮੀ ਇਹ ਘੱਟ ਹੀ ਪਾਇਓ ਮੈਂ ਤੇ ਨਾ ਮੈਨੂੰ।
ਪਾਈਏ।
ਇਹਨਾਂ ਦਾ ਹੀ ਤੇ ਸਵਾਦ ਆਉਣਾ।
ਹਾਂ, ਸਾਡੀ ਕੜਛੀ ਛੋਟੀ।
ਬਹੁਤ ਵਧੀਆ ਲੱਗਣ ਡਿਆ ਹਨਾ ਵੇਖਣ ਨੂੰ।
ਲਓ ਜੀ, ਵੇਖਣ ਨੂੰ ਤੇ ਬੜਾ ਵਧੀਆ ਲੱਗਣ ਡਿਆ, ਹੁਣ ਪੀ ਕੇ ਵੇਖਦੇ ਆ ਮਿੱਠਾ ਕਿਵੇਂ ਦਾ ਵਾ ਤੇ ਕਿੱਦਾਂ ਦਾ ਲੱਗਦਾ ਹੈ। ਬਾਕੀ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ। ਇਹ ਗਲਾਸੀ ਸਾਡੀ ਕੋਕਾ ਕੋਲਾ ਦੀ ਆ ਤੇ ਸ਼ਰਬਤ ਵਿੱਚ ਸਾਡੀ ਹੋਮਮੇਡ ਆ। ਤੇ ਹੁਣ ਅਸੀਂ ਪੀ ਕੇ ਤੇ ਤੁਹਾਨੂੰ ਟੇਸਟ ਕਰਕੇ ਦੱਸਦੇ ਹਾਂ। ਲੈ ਵੀ ਜਿੰਨਾ ਵੇਖਣ 'ਚ ਸਵਾਦ ਆ ਔਰ ਜਿੰਨਾ ਵੇਖਣ 'ਚ ਵਧੀਆ ਲੱਗਣ ਡਿਆ, ਓਨਾ ਹੀ ਪੀਣ 'ਚ ਸਵਾਦ ਆ।
ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ ਕੌਣ ਇਹ ਬਣਾਉਂਦਾ ਹੁੰਦਾ ਆਪਣੇ ਘਰ ਟਰਾਈ ਕਰਦਾ।
ਯਾਰ ਸੱਚੀ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ, ਪੀਣ 'ਚ ਬਹੁਤਾ ਹੀ ਜ਼ਿਆਦਾ ਸਵਾਦ ਲੱਗਣ ਡਿਆ ਵਾ। ਬਸ ਮੰਮੀ ਜੀ,
ਬਣਾਉਣਾ ਵੀ ਸੌਖਾ ਹੀ ਆ ਨਾ ਬਬਲੂ। ਮੈਂ
ਬਾਕੀ ਜਿਹੜੇ ਆ ਨਾ ਖਰਬੂਜੇ ਦੇ ਜਿਹੜੇ ਉਹ ਜਿਹੜੇ ਪੀਸ ਦਵਾਣਾ, ਸੌਰੀ, ਦਵਾਣੇ ਦੇ ਜਿਹੜੇ ਆ ਨਾ ਪੀਸ, ਉਹ ਬਿਲਕੁਲ ਛੋਟੇ ਰੱਖਿਓ ਜਿੰਨੇ ਵੀ ਰੱਖ ਸਕੋਗੇ, ਕਿਉਂਕਿ ਇਹ ਨਾ ਪੀਣ ਦੇ ਲੱਗਿਆ ਨਾ ਫਿਰ ਉਹ ਪਿੱਛੇ ਰਹਿ ਜਾਂਦੇ ਆ, ਉਹ ਆਉਂਦੇ ਨਹੀਂ ਮੂੰਹ ਦੇ ਵਿੱਚ।
ਖਰਬੂਜੇ ਨਹੀਂ ਦਵਾਣਾ।
ਬਾਕੀ ਬਿਲਕੁਲ ਬਰੀਕ ਬਰੀਕ ਰੱਖਿਓ ਤੇ ਜ਼ਿਆਦਾ ਬੈਟਰ ਰਹੂਗਾ ਤੇ ਪੀਣ 'ਚ ਵੀ ਬਹੁਤ ਸਵਾਦ ਵਾ। ਸਾਰੇ ਜਣੇ ਜ਼ਰੂਰ ਟਰਾਈ ਕਰਿਓ, ਜ਼ਰੂਰ ਕਹਿਣੇ ਬਿਲਕੁਲ ਬਹੁਤ ਵਧੀਆ। ਬਾਕੀ ਇਹਨੂੰ ਤੁਸੀਂ ਸਟੋਰ ਵੀ ਰੱਖ ਸਕਦੇ ਆ, ਆਪਣੇ ਫਰਿੱਜ ਦੇ ਵਿੱਚ ਰੱਖ ਸਕਦੇ ਆ, ਜਿੰਨੀ ਕੁ ਬਚ ਜੇ, ਇਹਦਾ ਕੋਈ ਹੈ ਨਹੀਂ ਆ, ਤੇ ਉਹਦੇ ਨਾਲ ਸਗੋਂ ਹੋਰ ਠੰਡੀ ਹੋ ਜੂਗੀ।
ਬਬਲੂ ਬਣਾਉਣ ਡਈ।
ਮੈਂ ਕੋਸ਼ਿਸ਼ ਕਰੋ ਕਿ ਓਨਾ ਕੀ ਬਣਾਓ ਜਿੰਨਾ ਕੁ ਤੁਸੀਂ ਪੀ ਸਕੋ,
ਹਾਂ, ਹੁਣ ਗਰਮੀਆਂ ਦੇ
ਅਸੀਂ ਵੀ ਓਨਾ ਕੀ ਬਣਾਇਆ ਤਾਂ ਹੀ ਛੋਟੇ ਪਤੀਲੇ 'ਚ ਬਣਾਇਆ ਅਸੀਂ।
ਛੇਤੀ ਬਣ ਜਾਂਦਾ ਵਾ।
ਹੁਣ ਨਾ ਗਰਮੀਆਂ ਦੇ ਵਿੱਚ
ਅਸੀਂ ਕਿਹਾ ਤਿੰਨ ਜਾਣੇ ਤਾਂ ਅਸੀਂ ਹੈਗੇ ਆ ਤੇ
ਗਰਮੀਆਂ ਦੇ ਵਿੱਚ ਬਹੁਤ ਜਿੱਦਾਂ ਮੰਨ ਲਓ ਆਪਣੇ ਹਨਾ ਆਉਂਦੇ ਆ ਰਿਲੇਟਿਵ ਵਗੈਰਾ ਆਉਂਦੇ ਆ ਘਰੇ, ਪ੍ਰਾਹੁਣੇ ਵਗੈਰਾ ਆਉਂਦੇ ਆ, ਤੇ ਅਸੀਂ ਲੈ ਆਉਂਦੇ ਆ ਕੋਕ, ਲਿਮਕਾ ਹਨਾ। ਇਹ ਚੀਜ਼ਾਂ ਜਿਹੜੀਆਂ ਵਾ ਨਹੀਂ ਚੰਗੀਆਂ ਹੈਗੀਆਂ, ਉਹਦੀ ਥਾਂ ਤੇ ਸਗੋਂ ਇੱਦਾਂ ਦਾ ਹੋਮਮੇਡ ਆਪਣੇ ਬਣਾ ਕੇ ਤੇ ਸਗੋਂ ਇਹ ਵਧੀਆ ਵਾ, ਇਹ ਚੀਜ਼ਾਂ ਵਧੀਆ ਵਾ, ਨਾਲੇ ਆਪਣੇ ਘਰੇ ਜਿੰਨੀ ਮਰਜ਼ੀ ਬਣਾਓ ਹਨਾ। ਤੇ ਜ਼ਰੂਰ ਟਰਾਈ ਕਰਿਓ, ਆਸ ਵਾ ਤੁਸੀਂ ਸਾਰੇ ਜਣੇ ਟਰਾਈ ਕਰੋਗੇ। ਜਿਹੜੇ ਕਰਦੇ ਆ ਉਹ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗਦੀ ਆ, ਜਿਨ੍ਹਾਂ ਨੇ ਨਹੀਂ ਕੀਤੀ ਟਰਾਈ ਉਹ ਸਾਰੇ ਜਾਣੇ ਜ਼ਰੂਰ ਟਰਾਈ ਕਰਕੇ ਤੇ ਕਮੈਂਟ ਕਰਿਓ।
ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹਨੇ ਜਿਹਨੇ ਪੀਣਾ ਵਾ ਆ ਜਾਓ, ਸੰਗਣ ਵਾਲੀ ਕੋਈ ਗੱਲ ਨਹੀਂ ਹੈਗੀ।
ਅਸੀਂ ਫੇਰ ਬਣਾ ਲਾਂਗੇ, ਇਹ ਨਹੀਂ ਕਿ ਅਸੀਂ ਇਹਦੇ ਵਿੱਚ ਹੀ ਕਹਿਣ ਡਏ ਵੀ ਤੁਸੀਂ ਆ ਕੇ ਪੀਓ, ਅਸੀਂ ਹੋਰ ਬਣਾ ਲਾਂਗੇ।
ਹਾਂ, ਬੜੇ ਮੈਸੇਜ ਆਉਂਦੇ ਬਾਅਦ ਵਿੱਚ ਕਿ ਤੁਸੀਂ।
ਨਾਲੇ ਤਾਜ਼ਾ ਤਾਜ਼ਾ ਬਣਾ ਕੇ ਦਵਾਂਗੇ ਸਾਰਿਆਂ ਨੂੰ।
ਚਲੋ ਠੀਕ ਆ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੇਂ ਨਵੀਂ ਰੈਸਪੀ ਦੇ ਨਾਲ।